ਮੈਂ ਨਿਰਮਲ ਸਿੰਘ ਬੁੱਟਰ, ਪ੍ਰਿੰਸੀਪਲ, ਸੂਬੇਦਾਰ ਮਹਿੰਦਰ ਸਿੰਘ Memorial Public Senior Secondary School Jhotiwala. ਅੱਜ ਮੈਂ ਆਪਣੇ ਪਿਆਰੇ ਇਲਾਕਾ ਨਿਵਾਸੀਆਂ ਨੂੰ ਸੂਬੇਦਾਰ ਮਹਿੰਦਰ ਸਿੰਘ ਸੀਨੀਅਰ ਸੈਕੰਡਰੀ ਸਕੂਲ ਝੋਟੀਵਾਲਾ ਵੱਲੋਂ ਜੋ ਆਪਣੇ ਇਲਾਕੇ ਵਿੱਚ ਪਹਿਲ ਕਦਮੀ ਕਰਦੇ ਹੋਏ ਨਰਸਰੀ ਕਲਾਸ ਲਈ ਜਿਹੜੀ ਆਪਾਂ ਪ੍ਰਵੇਸ਼ ਸਿੱਖਿਆ ਸਕੀਮ ਦੇ ਤਹਿਤ ਐਡਮਿਸ਼ਨ ਬਾਰੇ ਮੈਂ ਜਾਣਕਾਰੀ ਦੇਣੀ ਚਾਹੁੰਦਾ ਹਾਂ। ਇਹ ਜਿਹੜੀ ਅਸੀਂ ਇੱਕ ਸਾਰਿਆਂ ਦੀ ਇੱਕ ਮੈਨੇਜਮੈਂਟ ਅਤੇ ਪਲੱਸ ਜਿਹੜੇ ਸਾਡੇ ਸਿੱਖਿਆ ਸ਼ਾਸਤਰੀ ਹੈ, ਜਿਨ੍ਹਾਂ ਦੀ ਰਾਏ ਦੇ ਅਨੁਸਾਰ ਅਸੀਂ ਸੋਚਿਆ ਕਿਉਂ ਨਾ ਹੋਵੇ ਜੇਕਰ ਆਪਾਂ ਜਿਹੜੇ ਛੋਟੇ ਬੱਚੇ ਹੈ, ਉਹਨਾਂ ਦੀ ਮਾਪਿਆਂ ਨੂੰ ਇੱਕ ਆਪਾਂ ਵਧੀਆ ਖੁਸ਼ਖਬਰੀ ਦਈਏ, ਤਾਂ ਜੋ ਉਹਨਾਂ ਦੀ ਜਿਹੜੀ ਸ਼ੁਰੂਆਤ ਦੇ ਵਿੱਚ ਉਹਨਾਂ ਨੂੰ ਇਹ ਅਹਿਸਾਸ ਹੋਵੇ ਵੀ ਮਤਲਬ ਆਪਾਂ ਘੱਟ ਖਰਚੇ ਦੇ ਵਿੱਚ ਵੀ ਕੁਆਲਿਟੀ ਐਜੂਕੇਸ਼ਨ ਪ੍ਰਾਪਤ ਕਰ ਸਕਦੇ ਹਾਂ। ਉਸ ਦੇ ਤਹਿਤ ਹੀ ਅਸੀਂ ਇੱਕ ਆਪਣਾ ਪੈਂਫਲੇਟ ਜਾਰੀ ਕੀਤਾ ਹੈ, ਜਿਸ ਦੇ ਵਿੱਚ 5 ਮਾਰਚ ਤੱਕ ਕੋਈ ਵੀ ਮਾਪੇ ਸਾਹਿਬਾਨ ਆਪਣਾ ਜਿਹੜਾ ਬੱਚਾ ਨਰਸਰੀ ਕਲਾਸ ਦੇ ਵਿੱਚ ਇਸ ਸਕੂਲ 'ਚ ਦਾਖਲ ਕਰਵਾ ਕੇ ਇਸ ਸਕੀਮ ਦਾ ਹਿੱਸਾ ਬਣ ਸਕਦੇ ਹਨ ਅਤੇ ਜਿਹੜੀ ਵਿਸ਼ੇਸ਼ ਛੋਟ ਹੈ, ਉਹ ਇਹਦੇ ਵਿੱਚ ਅਸੀਂ ਉਸ ਨੂੰ ਉਹ ਜਿਹੜੀ ਛੋਟ ਦਿੱਤੀ ਜਾਵੇਗੀ। ਤੇ ਇਸ ਛੋਟ ਦੇ ਤਹਿਤ ਜਿੰਨੇ ਵੀ ਮਾਪੇ ਆ ਰਹੇ ਹਨ, ਉਹ ਸਾਨੂੰ ਬੜੀ ਖੁਸ਼ੀ ਹੈ ਵੀ ਸਾਰੀਆਂ ਬਹੁਤ ਅੱਛੀਆਂ ਫੈਮਿਲੀ ਦੇ ਵਿੱਚੋਂ ਮਾਪੇ ਆ ਰਹੇ ਹਨ ਤੇ ਜਿਨ੍ਹਾਂ ਦਾ ਮੇਨ ਇੱਛਾ ਇਹੀ ਹੈ ਵੀ ਜੇਕਰ ਅਸੀਂ ਘੱਟ ਬਜਟ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ ਤਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੁਸ਼ਕਲ ਵੀ ਨਹੀਂ ਹੋਵੇਗੀ। ਤੇ ਮੈਂ ਇਹ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਸ਼ਿਓਰਟੀ ਦਿੰਦਾ ਕਿ ਇਸ ਸਕੀਮ ਤਹਿਤ ਅਸੀਂ ਬੱਚੇ ਦੀ ਜਿਹੜੀ ਸਿੱਖਿਆ ਪਿਓਰ CBSE pattern ਦੇ ਆਧਾਰ ਤੇ ਹੋਵੇਗੀ, ਏਸੀ ਕਲਾਸਰੂਮ ਜੋ ਹੋਣਗੇ, ਚੰਗੀ ਟਰਾਂਸਪੋਰਟ ਹੋਵੇਗੀ, ਜੋ ਵਧੀਆ ਤੋਂ ਵਧੀਆ ਬੱਚੇ ਦੇ ਲਈ ਕੁਆਲਿਟੀਆਂ ਦੀ ਜਾਂ ਫੈਸਿਲਿਟੀਆਂ ਦੀ ਲੋੜ ਹੈ, ਅਸੀਂ ਸਾਰੀਆਂ ਦੇਵਾਂਗੇ। ਤਾਂ ਜੋ ਅਸੀਂ ਇੱਕ ਇਹ ਜਿਹੜਾ ਥੀਮ ਰੱਖਿਆ ਹੈ, ਪ੍ਰਵੇਸ਼ ਸਿੱਖਿਆ ਸਕੀਮ, ਇਸ ਦੇ ਤਹਿਤ ਮੈਂ ਸਾਰੇ ਮਾਪਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ 5 ਮਾਰਚ ਤੋਂ ਪਹਿਲਾਂ ਪਹਿਲਾਂ ਆ ਕੇ ਸਕੂਲ ਵਿਜ਼ਿਟ ਕਰੋ, ਜੋ ਸਕੂਲ ਦੀਆਂ ਪਿਛਲੇ ਸਮੇਂ ਦੀਆਂ ਪ੍ਰਾਪਤੀਆਂ ਉਹਨਾਂ ਨੂੰ ਦੇਖੋ, ਸਟਾਫ ਨਾਲ ਗੱਲਬਾਤ ਕਰੋ। ਜੇਕਰ ਤੁਹਾਨੂੰ ਸਕੂਲ ਪਸੰਦ ਹੈ ਤਾਂ ਫਿਰ ਪ੍ਰਵੇਸ਼ ਸਕੀਮ ਤਹਿਤ ਤੁਸੀਂ ਇੱਕ ਭਾਰੀ ਛੋਟ ਤੇ ਆਪਣੇ ਬੱਚੇ ਨੂੰ ਇਸ ਸਕੂਲ ਵਿੱਚ ਦਾਖਲ ਕਰਵਾ ਸਕਦੇ ਹੋ। ਸੋ ਮੈਂ ਅੰਤ ਵਿੱਚ ਫੇਰ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਪ੍ਰਵੇਸ਼ ਸਕੀਮ ਦੇ ਤਹਿਤ ਆਪਣੇ ਬੱਚੇ ਨੂੰ ਇਸ ਸਕੂਲ ਵਿੱਚ ਦਾਖਲ ਕਰਵਾਓ ਅਤੇ ਭਾਰੀ ਛੋਟ ਪ੍ਰਾਪਤ ਕਰੋ। ਇਸ ਤੋਂ ਇਲਾਵਾ ਇਸ ਸਕੂਲ ਵਿੱਚ ਨਰਸਰੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਸਾਰੇ stream, arts, medical, non medical, commerce ਦੀ ਸਿੱਖਿਆ ਜਾਰੀ ਹੈ। ਤੇ ਸਾਰੇ ਮਾਪਿਆਂ ਨੂੰ ਬੇਨਤੀ ਕਰਦਾ ਵੀ ਜੇ ਜਿਹੜੇ ਆਪਾਂ ਨਾਨ ਬੋਰਡ ਕਲਾਸ ਜਾਂ ਜਿਹੜੀਆਂ ਬੋਰਡ ਦੀਆਂ ਕਲਾਸ ਦੇ ਵਿੱਚ ਜੇਕਰ ਆਪਾਂ ਬੱਚੇ ਨੂੰ ਗੌਰਮੈਂਟ ਸਕੂਲ ਦੇ ਵਿੱਚੋਂ ਵੀ ਆਪਾਂ ਚੇਂਜ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਉਸ ਨੂੰ ਵੀ ਇੰਗਲਿਸ਼ ਮੀਡੀਅਮ ਦੇ ਵਿੱਚ ਮਿਹਨਤ ਕਰਕੇ ਚੰਗੇ ਅੰਕ ਦਵਾ ਸਕਦੇ ਹਾਂ। ਸੋ ਸਾਰੀਆਂ ਕਲਾਸਾਂ ਲਈ ਇਸ ਸਕੂਲ ਦਾ ਦਾਖਲਾ ਖੁੱਲ੍ਹਾ ਹੈ। ਸੋ ਸਾਰੇ ਮਾਪਿਆਂ ਨੂੰ ਬੇਨਤੀ ਵੀ ਆਪਣੇ ਆਪਣੇ ਬੱਚਿਆਂ ਨੂੰ ਇਸ ਸਕੂਲ ਵਿੱਚ ਦਾਖਲ ਕਰਵਾ ਕੇ ਘੱਟ ਖਰਚੇ ਵਿੱਚ ਮਿਆਰੀ ਸਿੱਖਿਆ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ। Thank you.